ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ।
Canadian Sikh Study Centre ਦੇ YouTube channel ਦੇਖਣ ਵਾਲੇ ਸਾਰੀਆਂ ਸੰਗਤਾਂ ਨੂੰ Dr Jagjit Singh ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚੈਨਲ ਤੇ ਅਸੀਂ ਬਹੁਤ ਸਾਰੀਆਂ ਵੀਡੀਓ ਪਾਉਂਦੇ ਹਾਂ ਜੋ ਸਾਡੇ ਵਿੱਚ ਇਸ ਵੇਲੇ ਰਿਚੁਅਲਸ ਚੱਲ ਰਹੇ ਹੈ ਜਾਂ ਹੋਰ ਜਿਹੜੇ ਭਰਮ ਭੁਲੇਖੇ ਆ, ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਜੇ ਤੁਹਾਨੂੰ ਇਹ ਚੰਗੀਆਂ ਲੱਗਦੀਆਂ, ਇਹਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਤੇ ਜੇ ਤੁਹਾਡਾ ਕੋਈ ਵੀ ਸਵਾਲ ਹੋਵੇ, ਮੈਂ ਫਿਰ ਤੋਂ ਵੀ ਰਿਪੀਟ ਕਰ ਰਿਹਾ, ਕੋਈ ਸਵਾਲ ਹੋਵੇ ਕਮੈਂਟ ਬਾਕਸ ਵਿੱਚ ਪਾਓ ਤਾਂ ਕਿ ਅਸੀਂ ਉਹਦਾ ਡਿਫਰੈਂਟ ਵਿਦਵਾਨਾਂ ਕੋਲੋਂ ਜਵਾਬ ਲੈ ਸਕੀਏ। ਅੱਜ ਦੀ ਜਿਹੜੀ ਵੀਡੀਓ ਹੈ, ਉਹਦੇ ਵਿੱਚ ਜਿੱਦਾਂ ਪਹਿਲਾ ਦਾ ਇੱਕ ਸੈਕੰਡ ਐਪੀਸੋਡ ਹੈ, ਮੇਰੇ ਨਾਲ ਦੇ ਸਾਥ ਦੇ ਰਹੇ ਹੈ Giani Shivteg Singh ਜੀ। ਗਿਆਨੀ ਜੀ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਹਿਲਾ ਐਪੀਸੋਡ ਜਿਹੜਾ ਕੀਤਾ ਸੀ, ਉਹ ਗੁਰਬਾਣੀ ਦੇ ਉੱਤੇ, ਉਹਦੀ ਮੇਨ ਸਟਰਕਚਰ ਤੇ ਤੇ ਗੁਰਬਾਣੀ ਕੀ ਹੈ ਉਹਦੇ ਤੇ ਕੀਤਾ ਸੀ। ਜਿਹੜਾ ਹੁਣ ਮੈਂ ਇਹਦਾ ਦੂਜਾ ਪਾਰਟ ਜਿਹੜਾ ਅਸੀਂ ਥੋੜਾ ਜਿਹਾ ਉਸ ਵੇਲੇ ਟੱਚ ਕੀਤਾ ਸੀ, ਔਰ ਉਹਨੂੰ ਅੱਜ ਮੈਂ ਪੂਰਾ ਫੁੱਲੀ ਐਕਸਪਲੇਨ ਕਰਨਾ ਮੰਗਦਾ ਹੈਗਾ, ਉਹ ਇਹ ਹੈ ਕਿ ਅਸੀਂ ਗੁਰਬਾਣੀ ਨੂੰ ਇੱਕ ਪੜ੍ਹਨ ਦਾ ਮੰਤਰ ਸਮਝ ਲਿਆ। ਉਹ ਸਾਨੂੰ ਆਮ ਤੌਰ ਤੇ ਦਿਸਦਾ ਹੈ ਦੋ ਤਰ੍ਹਾਂ ਨਾਲ ਮੰਤਰ ਹੈ। ਉਹ ਬੜੇ ਡਿਟੇਲ ਵਿੱਚ ਜੇ ਅਸੀਂ ਜਾਵਾਂਗੇ ਤਾਂ ਅਸੀਂ ਹੌਲੀ ਹੌਲੀ ਆਪਣੇ ਐਪੀਸੋਡ ਵਿੱਚ ਜਾਵਾਂਗੇ ਕਿ ਮੰਤਰ ਵੀ ਅੱਗੋਂ ਕਿੱਦਾਂ ਬਣਾ ਲਿਆ। ਪਰ ਕੀ ਗੁਰਬਾਣੀ ਮੰਤਰ ਹੈ, ਪਹਿਲਾਂ ਇੱਥੇ, ਫਿਰ ਅਸੀਂ ਅੱਗੇ ਚੱਲਦੇ ਹਾਂ ਜੀ।
ਦੇਖੋ, ਜਿਹੜਾ ਮੰਤਰ ਦਾ ਰੂਪ ਸਾਡੇ ਸਾਹਮਣੇ ਪੇਸ਼ ਕੀਤਾ ਗਿਆ, ਜਿਸ ਤਰੀਕੇ ਦੇ ਨਾਲ ਕਹਿ ਲਓ ਕਿ ਅਨਮਤਾਂ ਦੇ ਵਿੱਚ ਮੰਤਰ ਨੂੰ ਮੰਨਿਆ ਜਾਂਦਾ ਹੈ, ਤੇ ਉਸ ਰੂਪ ਨਾਲ ਜਦੋਂ ਗੁਰਬਾਣੀ ਨੂੰ ਇਹ ਸਮਝਣਾ ਸ਼ੁਰੂ ਕਰ ਲਿਆ, ਉਹ ਗਲਤ ਹੈ।
ਠੀਕ
ਗੁਰਬਾਣੀ ਕੋਈ ਮੰਤਰ ਨਹੀਂ ਹੈ ਕਿ ਜਿਸ ਤਰ੍ਹਾਂ ਇੱਥੋਂ ਮੰਤਰ ਪੜ੍ਹਿਆ, ਫਲਾਣੀ ਥਾਂ ਤੇ ਇੰਝ ਹੋ ਜਾਏਗਾ ਜਾਂ ਇਹਦੇ ਨਾਲ ਕਰਨ ਨਾਲ ਆਹ ਹੋ ਜਾਏਗਾ।
ਠੀਕ
ਗੁਰਬਾਣੀ ਇੱਕ ਮਾਰਗ ਹੈ,
ਠੀਕ
ਇੱਕ ਰਸਤਾ ਹੈ, ਜਾਂ ਇੰਝ ਕਹਿ ਲਓ ਕਿ ਰਸਤੇ ਤੇ ਚੱਲਣਾ ਹੈ ਤੇ ਉਹਦੇ ਲਈ ਇੱਕ ਰੋਸ਼ਨੀ ਹੈ ਕਿ ਕਿਤੇ ਗਲਤ ਪਾਸੇ ਸਾਡੇ ਪੈਰ ਨਾ, ਕਦਮ ਨਾ ਚਲੇ ਜਾਣ। ਇਸ ਲਈ ਗੁਰਬਾਣੀ 'ਚ ਆਪਾਂ ਪੜ੍ਹਦੇ ਵੀ ਹਾਂ, ਗੁਰਬਾਣੀ ਇਸ ਜੱਗ ਮੈਂ ਚਾਨਣਾ।
ਚੰਦ
ਇਹ ਮੰਤਰ ਨਹੀਂ ਹੈ। ਇਹ ਅਸਲ ਦੇ ਵਿੱਚ ਸਾਡੇ ਜੀਵਨ ਦੀ ਮੰਜ਼ਿਲ ਹੈ ਪਰਮਾਤਮਾ ਨਾਲ ਇੱਕਮਿਕ ਹੋਣਾ। ਉਹਦੇ ਵਾਸਤੇ ਰਸਤਾ ਕਿਹੜਾ ਹੈ, ਉਹ ਮਾਰਗ ਗੁਰਬਾਣੀ ਵਿੱਚ ਦੱਸਿਆ ਹੈ। ਉਸ ਮਾਰਗ ਤੋਂ ਸਾਡੇ ਪੈਰ ਕਿਸੇ ਹੋਰ ਪਾਸੇ ਨਾ ਚਲੇ ਜਾਣ, ਡਗਮਗਾ ਨਾ ਜਾਈਏ, ਕੁਰਾਹੇ ਨਾ ਪੈ ਜਾਈਏ। ਜਿਵੇਂ ਭਗਤ ਕਬੀਰ ਜੀ ਨੇ ਜ਼ਿਕਰ ਕੀਤਾ ਸੀ ਕਿ ਚਾਲੇ ਥੇ ਹਰ ਮਿਲਣ ਕੋ ਬੀਚੈ ਅਟਕਿਓ ਚੀਤ, ਕਿ ਤੁਰੇ ਸੀ ਪ੍ਰਮਾਤਮਾ ਨੂੰ ਮਿਲਣ, ਰਸਤੇ ਦੇ ਵਿੱਚ ਹੀ ਅਟਕ ਗਏ। ਅਟਕ ਕੇ ਕਹਿ ਲਓ ਜਾਂ ਭਟਕ ਕੇ ਕਹਿ ਲਓ। ਗੁਰਬਾਣੀ ਜਿੱਥੇ ਮਾਰਗ ਦੱਸ ਰਹੀ, ਉੱਥੇ ਨਾਲ ਨਾਲ ਰੋਸ਼ਨੀ ਦੇ ਰਹੀ ਹੈ ਵੀ ਇਸ ਰਸਤੇ ਤੇ ਚੱਲਦਿਆਂ ਜਿਹੜਾ ਆਹ ਪਾਸਾ ਹੈ ਨਾ, ਇਹ ਗਲਤ ਹੈ, ਆਹ ਪਾਸਾ ਜਿਹੜਾ ਇਹ ਸਹੀ ਹੈ।
ਠੀਕ
ਇਸ ਕਰਕੇ ਗੁਰਬਾਣੀ ਜਿਹੜੀ ਇਹ ਮੰਤਰ ਨਹੀਂ ਹੈ।
ਠੀਕ।
ਗੁਰਬਾਣੀ ਗਿਆਨ ਹੈ, ਗੁਰਬਾਣੀ ਇੱਕ ਮਾਰਗ ਹੈ, ਗੁਰਬਾਣੀ ਇੱਕ ਚਾਨਣ ਹੈ, ਪ੍ਰਕਾਸ਼ ਹੈ।
ਇਹਦੇ ਵਿੱਚ ਜਿਹੜਾ ਕਈ ਵਾਰੀ ਕਿਹਾ ਜਾਂਦਾ ਕਿ ਗੁਰਬਾਣੀ ਮੰਤਰ, ਅਸੀਂ ਜਿਹੜਾ ਹਿੰਦੂ ਟਰਮੀਨੋਲੋਜੀ ਤੋਂ ਜਾਂ ਪੁਰਾਣੇ ਤੋਂ ਲੈਂਦੇ ਹਾਂ ਕਿ ਮੰਤਰ ਇਹ ਚੀਜ਼ ਪੜ੍ਹਨ ਨਾਲ ਇਹ ਚੀਜ਼ ਅਚੀਵ ਹੋ ਜਾਂਦੀ ਹੈ, ਉਹਦਾ ਕਾਜ਼ ਐਂਡ ਇਫੈਕਟ ਦੇ ਤੌਰ ਤੇ ਅਸੀਂ ਯੂਜ਼ ਕਰਦੇ ਹਾਂ। ਪਰ ਇਹਦੇ ਵਿੱਚੋਂ ਮੈਂ ਇੱਕ ਜਿਹੜਾ ਕੁਐਸਚਨ ਪੁੱਛਣਾ ਚਾਹੁੰਦਾ ਉਹ ਇਹ ਹੈ ਕਿ ਅਸੀਂ ਕਈ ਵਾਰੀ ਕਹਿੰਦੇ ਹਾਂ ਇਹ ਮੂਲ ਮੰਤਰ ਹੈ ਜਾਂ ਗੁਰ ਮੰਤਰ ਹੈ, ਇਹ ਕਈ ਵਾਰੀ ਸਾਡੀਆਂ ਸਟੇਜਾਂ ਤੋਂ ਇਹ ਵਰਡ ਯੂਜ਼ ਕੀਤਾ ਜਾਂਦਾ। ਸੋ ਤੁਸੀਂ ਕਿਹਾ ਮੰਤਰ ਨਹੀਂ ਹੈ, ਪਰ ਇਹ ਮੰਤਰ ਨਾਲ ਇਹ ਵਰਡ ਕਿਉਂ ਯੂਜ਼ ਕੀਤਾ ਜਾਂਦਾ?
ਮੰਤਰ ਦਾ ਇੱਕ ਜੋ ਮੈਂ ਸਮਝਦਾ ਵਾਂ, ਇੱਕ ਹੋਰ ਵੀ ਅਰਥ ਬਣਦਾ ਹੈ, ਜਿਹੜਾ ਮੂਲ ਮੰਤਰ ਜਾਂ ਗੁਰ ਮੰਤਰ ਤੁਸੀਂ ਜ਼ਿਕਰ ਕੀਤਾ, ਜਿਹੜਾ ਉਹਦੇ ਨਾਲ ਜੁੜਦਾ ਹੈ।
ਹਾਂਜੀ। ਹੂੰ।
ਮੈਂ ਫਿਰ ਕਲੀਅਰ ਕਰ ਦਿਆਂ, ਮੂਲ ਮੰਤਰ ਤੇ ਗੁਰ ਮੰਤਰ ਸ਼ਬਦ ਜਿਹੜੇ ਆ, ਉਹਨਾਂ ਦੀ ਮੈਂ ਗੱਲ ਕਰਨ ਲੱਗਾ ਹੁਣ।
ਹਾਂਜੀ ਹਾਂਜੀ, ਉਸੇ ਤੇ ਮੈਂ ਇਸੇ ਕਰਕੇ ਸਪੈਸੀਫਿਕ।
ਬਿਲਕੁਲ। ਮੰਤਰ ਦਾ ਇਹ ਮਤਲਬ ਹੁੰਦਾ ਹੈ ਕਿ ਜਿਸ ਤਰ੍ਹਾਂ ਕਿਸੇ ਮੰਤਰੀ ਮੰਡਲ ਦੇ ਵਿੱਚ, ਕਿਸੇ ਸਭਾ ਦੇ ਵਿੱਚ ਕਿਸੇ ਚੀਜ਼ ਨੂੰ ਜਦੋਂ ਵਿਚਾਰਿਆ ਜਾਂਦਾ, ਡਿਸਕਸ ਕੀਤਾ ਜਾਂਦਾ, ਉਹਦੇ ਚੋਂ ਜਿਹੜੀ ਚੀਜ਼ ਤੱਤ ਬਾਹਰ ਕੱਢਿਆ ਜਾਂਦਾ ਹੈ, ਉਹ ਕਿਹਾ ਜਾਂਦਾ ਕਿ ਇਸ ਮੰਤਰੀ ਮੰਡਲ ਵਿੱਚੋਂ ਅਸੀਂ ਆਹ ਮੰਤਰ ਪਕਾਇਆ।
ਓਕੇ।
ਉਹ ਚੀਜ਼ ਉਹਨੂੰ ਕਿਹਾ ਵੀ ਆਹ ਗੁਰੂ ਦਾ ਮੰਤਰ, ਵੀ ਇਹ ਗੁਰੂ ਦਾ ਜਿਹੜਾ ਉਹ ਕਹਿ ਲਓ ਵੀ ਉਹਦੇ ਚੋਂ ਤੱਤ ਜਿਹੜਾ ਕੱਢਿਆ ਗਿਆ।
ਹੁਣ
ਮੂਲ ਮੰਤਰ ਦਾ ਭਾਵ ਵੀ ਮੁੱਢ ਦਾ ਤੱਤ ਜਿਹੜਾ ਵਾ,
ਮੂਲ ਮੁੱਢ, ਹਾਂ, ਰੈਜ਼ੋਲੂਸ਼ਨ ਹੋ ਗਿਆ, ਮਤਾ ਹੋ ਗਿਆ, ਜੋ ਵੀ ਹੋ ਗਿਆ ਉਹਨੂੰ।
ਹਾਂਜੀ, ਮਤਾ ਹੋ ਗਿਆ, ਹਾਂਜੀ। ਪਰ ਜਿਹੜਾ ਮੰਤਰ ਅਸਲ ਵਿੱਚ ਸਾਨੂੰ ਦੱਸਿਆ ਜਾਂਦਾ, ਜਿਸ ਰੂਪ ਦੇ ਵਿੱਚ ਅਸੀਂ ਇਹਨੂੰ ਸਮਝ ਬੈਠਦੇ ਹਾਂ, ਜਾਂ ਜਿਹੜਾ ਦੂਜੇ ਅਨਮੱਤਾਂ ਦੇ ਮੁਤਾਬਕ ਜੋ ਦੱਸਿਆ ਸੀ ਅਸੀਂ ਉਹਨੂੰ ਅਪਣਾ ਕੇ ਬੈਠ ਗਏ, ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਇਹਦੇ ਪੜ੍ਹਨ ਨਾਲ ਆਹ ਹੋ ਜਾਏਗਾ, ਇਹਦੇ ਪੜ੍ਹਨ ਨਾਲ ਇੰਝ ਹੋ ਜਾਏਗਾ, ਜੇ ਕਿਸੇ ਨੂੰ ਆਹ ਨਹੀਂ ਮਿਲ ਰਿਹਾ ਤੁਸੀਂ ਇੰਨੇ ਪਾਠ ਹੈ ਇਸ ਤਰੀਕੇ ਨਾਲ ਕਰੋ ਤੁਹਾਨੂੰ ਉਹ ਮਿਲ ਜਾਏਗਾ, ਉਹ ਗੁਰਬਾਣੀ ਨਹੀਂ ਹੈ। ਔਰ ਇੱਕ ਚੀਜ਼ ਹੋਰ ਮੈਂ ਕਲੀਅਰ ਕਰ ਦਿਆਂ, ਗੁਰਬਾਣੀ ਉਸ ਚੀਜ਼ ਨੂੰ ਰੱਦ ਕਰਦੀ ਹੈ।
ਉਸ ਚੀਜ਼ ਦਾ ਖੰਡਨ ਕਰਦੀ ਹੈ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਜਦੋਂ ਆਪਾਂ ਗੁਰੂ ਸਾਹਿਬਾਨਾਂ ਦੇ ਜੀਵਨ ਨੂੰ ਵੀ ਪੜ੍ਹਦੇ ਹਾਂ ਨਾ, ਜੀਵਨ ਨੂੰ ਵੀ ਵਿਚਾਰਦੇ ਹਾਂ, ਉਹਨਾਂ ਦੀ ਜਿੱਥੇ ਤੇ ਇਹ ਕਹਿਣੀ, ਇਹ ਗੁਰਬਾਣੀ ਉਸ ਚੀਜ਼ ਨੂੰ ਰੱਦ ਕਰਦੀ ਹੈ, ਉਹਨਾਂ ਦੀ ਆਪਣੀ ਪ੍ਰੈਕਟੀਕਲ ਕਰਨੀ ਜਿਹੜੀ ਹੈ, ਉਹ ਕਰਾਮਾਤ, ਉਹ ਚਮਤਕਾਰ ਜਿਹੜੇ ਉਹਨਾਂ ਨੂੰ ਰੱਦ ਕਰਦੀ ਹੈ। ਛੋਟੀ ਜਿਹੀ ਐਗਜ਼ਾਮਪਲ ਦੇਣਾ, ਦਿੱਲੀ ਦੇ ਵਿੱਚ ਇੱਕ ਸਥਾਨ ਹੈ ਗੁਰਦੁਆਰਾ ਸਾਹਿਬ ਮੋਤੀ ਬਾਗ, ਏਅਰਪੋਰਟ ਦੇ ਨੇੜੇ ਹੈ, ਦਸਮ ਪਾਤਸ਼ਾਹ ਜੀ ਦਾ ਹੈ। ਉੱਥੇ ਇੱਕ ਹਿਸਟਰੀ ਲਿਖੀ ਹੋਈ ਹੈ ਉਸ ਸਥਾਨ ਦੇ ਬਾਰੇ ਕਿ ਜਦੋਂ ਗੁਰੂ ਸਾਹਿਬ ਜੀ ਉੱਥੇ ਗਏ ਤੇ ਗੁਰੂ ਸਾਹਿਬ ਜੀ ਨੇ ਇੱਕ ਤੀਰ ਜਿਹੜਾ ਸੀ ਉਹ ਲਾਲ ਕਿਲ੍ਹੇ ਵੱਲ ਚਲਾਇਆ, ਜਿਹੜਾ ਬਹਾਦਰ ਸ਼ਾਹ ਦੇ ਜਾ ਕੇ ਜਿਹੜਾ ਜਿਸ ਉਹ ਪਲੰਘੇ ਤੇ ਬੈਠਾ ਸੀ ਉਹਦੇ ਪਾਵੇ ਨੂੰ ਵੱਜਾ।
ਹਾਂਜੀ,
ਉਹਨੇ ਜਦੋਂ ਤੀਰ ਵੇਖਿਆ ਤਾਂ ਉਹ ਦੇਖਿਆ ਕਿ ਇਹ ਤੀਰ ਤੇ ਗੁਰੂ ਸਾਹਿਬ ਦਾ ਹੈ। ਮਗਰ ਇੱਕ ਤੀਰ ਹੋਰ ਆਇਆ, ਉਹ ਵੀ ਉਸੇ ਪਾਵੇ ਨੂੰ ਜਾ ਕੇ ਵੱਜਾ। ਉਹਦੇ ਨਾਲ ਇੱਕ ਚਿੱਠੀ ਜਿਹੜੀ ਸੀ ਉਹ ਬੰਨੀ ਹੋਈ ਸੀ ਲਿਖ ਕੇ। ਉਹ ਚਿੱਠੀ ਖੋਲ੍ਹੀ ਤੇ ਉਹਦੇ 'ਚ ਲਿਖਿਆ ਸੀ ਵੀ ਬਹਾਦਰ ਸ਼ਾਹ, ਇਹਨੂੰ ਚਮਤਕਾਰ ਨਾ ਸਮਝੀ ਵੀ ਮੈਂ ਇੱਥੋਂ ਤੀਰ ਚਲਾਇਆ ਤੇ ਤੇਰੇ ਨਿਸ਼ਾਨਾ ਇੰਨਾ ਪੱਕਾ ਵਾ ਕਿ ਪਾਵੇ ਨੂੰ ਜਾ ਕੇ ਵੱਜਾ, ਇਹਨੂੰ ਕੋਈ ਚਮਤਕਾਰ ਨਾ ਸਮਝੀ, ਇਹ ਮੇਰਾ ਨਿੱਤ ਦਾ ਅਭਿਆਸ ਆ। ਅਭਿਆਸ ਦਾ ਮਤਲਬ ਕੀ ਕਿ ਮੇਰੀ ਨਿੱਤ ਦੀ ਇਹ ਕਹਿ ਲਓ ਜਿਹੜਾ ਇਹ ਮੇਰੀ ਯੋਗਤਾ ਹੈ, ਇਹ ਮੇਰੇ ਨਿੱਤ ਦਾ ਜੋ ਮੈਂ ਇਸ ਚੀਜ਼ ਨੂੰ ਕਾਮਯਾਬ ਹੋਇਆ ਕਰਨ ਵਾਸਤੇ ਇਹ ਉਹ ਅਭਿਆਸ ਹੈ। ਅਸਲ ਵਿੱਚ ਕੀ ਹੈ ਕਿ ਗੁਰੂ ਸਾਹਿਬਾਨਾਂ ਨੇ ਜੋ ਕੁਛ ਕੀਤਾ ਹੈ ਉਹਨਾਂ ਦੀ ਉਹ ਯੋਗਤਾ ਹੈ। ਅਫਸੋਸ ਇਹ ਹੈ ਕਿ ਜਿਹੜੇ ਲੋਕ ਚਾਹੁੰਦੇ ਸੀ ਕਿ ਅਸੀਂ ਉਹ ਕੁਛ ਆਪ ਨਾ ਜੀਵਨ ਵਿੱਚ ਕਰ ਸਕੀਏ ਜਾਂ ਉਸ ਚੀਜ਼ ਨੂੰ ਸਮਝ ਵੀ ਨਾ ਸਕੀਏ ਵੀ ਇਹ ਅਸਲ ਦੇ ਵਿੱਚ ਮ- ਮਨੁੱਖ ਦੇ ਅੰਦਰ ਯੋਗਤਾ ਹੋ ਸਕਦੀ ਹੈ, ਉਹਨਾਂ ਨੇ ਇਹਨੂੰ ਚਮਤਕਾਰ ਦਾ ਨਾਂ ਦੇ ਦਿੱਤਾ। ਹੁਣ ਕਹਿ ਦਿੱਤਾ ਜੀ ਉਦੋਂ ਤੇ ਗੁਰੂ ਸਾਹਿਬ ਆਪ ਕਰਦੇ ਸੀ ਚਮਤਕਾਰ, ਹੁਣ ਹੁਣ ਤੁਸੀਂ ਇਸ ਤਰ੍ਹਾਂ ਕਿ ਇਹ ਪਾਠ, ਇਹ ਸ਼ਬਦ ਇਸ ਤਰੀਕੇ ਨਾਲ ਪੜ੍ਹੋਗੇ ਉਹ ਚਮਤਕਾਰ ਹੋ ਜਾਏਗਾ। ਗੁਰਬਾਣੀ ਮੰਤਰ ਨਹੀਂ ਹੈ, ਇਹ ਮੰਤਰਾਂ ਦੇ ਚਮਤਕਾਰ ਜਿਹੜੇ ਇਹਨਾਂ ਨੂੰ ਗੁਰਬਾਣੀ ਰੱਦ ਕਰਦੀ ਹੈ। ਇਸ ਕਰਕੇ ਗੁਰਬਾਣੀ ਜਿਹੜੀ ਹੈ ਇਹ ਗਿਆਨ ਹੈ, ਉਪਦੇਸ਼ ਹੈ, ਇਹਨੂੰ ਮੰਤਰ ਵਾਲੇ ਪਾਸੇ ਨਹੀਂ ਲੈ ਕੇ ਜਾਣਾ।
ਤੁਸੀਂ ਬਹੁਤ ਵਧੀਆ ਕਿਹਾ। ਇਹਦੇ ਵਿੱਚ ਮੈਂ ਇੱਕ ਕੰਟੈਕਟ ਸਾਰੇ ਦੇਖਣ ਵਾਲਿਆਂ ਨੂੰ ਦੱਸ ਦਵਾਂ ਕਿ ਜਦੋਂ ਅਸੀਂ YouTube ਖੋਲ੍ਹਦੇ ਹਾਂ, ਬੜੀਆਂ ਸਾਰੀਆਂ ਸਾਨੂੰ YouTube ਇੱਦਾਂ ਦੀਆਂ ਮਿਲਦੀਆਂ ਕਿ ਅੱਜ ਦੇ ਦਿਨ ਇਹ ਪਾਠ ਕਰੋ ਤੇ ਤੁਹਾਨੂੰ ਇਹ ਮਿਲ ਜਾਏਗਾ ਜਾਂ ਅੱਜ ਦਾ ਇਹ ਹੋ ਜਾਏਗਾ। ਉਹ ਬਕਾਇਦਾ ਲਿਖਿਆ ਹੁੰਦਾ ਕਿ ਇਹ ਇਹ ਕਰਨ ਨਾਲ ਇਹ ਸੁੱਖ ਮਿਲ ਜਾਣਗੇ। ਅਸੀਂ ਇਸ ਸਟੇਜ ਤੋਂ ਪਹਿਲੇ ਵੀ ਸੰਕਟ ਮੋਚਨ ਦੀ ਗੱਲ ਕਰ ਚੁੱਕੇ ਹਾਂ ਤੇ ਉਹਦੇ ਵਿੱਚ ਹੋਰ ਵੀ ਸ਼ਬਦ ਕਿਸ ਤਰੀਕੇ ਨਾਲ ਹੈਗੇ ਆ ਕਿ ਉਹਦੇ ਬਾਰੇ ਅਸੀਂ ਡਿਟੇਲ ਗੱਲਾਂ ਕਰ ਚੁੱਕੇ ਹਾਂ। ਸਾਡਾ ਚੈਨਲ ਉਸ 'ਤੇ ਦੇਖ ਸਕਦੇ ਹੋ। ਮੈਂ ਕਿਹਾ ਤਿੰਨ ਚਾਰ ਅਸੀਂ ਸ਼ਬਦ ਇੱਦਾਂ ਦੇ ਲੈ ਕੇ ਕੀਤੇ ਜਿਨ੍ਹਾਂ ਦਾ ਕੋਈ ਮੰਤਰ ਵਾਕਣ ਪਾਠ ਕਰਨ ਨਾਲ ਕੋਈ ਅਚੀਵਮੈਂਟ ਨਹੀਂ ਹੁੰਦੀ। ਤੁਸੀਂ ਇੱਕ ਬੜੀ ਇੰਪੋਰਟੈਂਟ ਗੱਲ ਕੀਤੀ ਹੈ ਕਿ ਇਹ ਵਕਤ ਤੇ ਸਪੇਸ ਨਾਲ ਇਹਦਾ ਕੋਈ ਰਿਲੇਸ਼ਨ ਨਹੀਂ।
ਹੁਣ ਪਹਿਲੇ ਮੈਂ ਉਸ 'ਤੇ ਜਾਣ ਤੋਂ ਪਹਿਲਾਂ ਮੈਂ ਇਹ ਕਿ ਕਈ ਅਸੀਂ ਮੰਤਰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪਾਰਟਿਕੂਲਰ ਬਾਣੀ ਨੂੰ ਸਮਝਦੇ ਹਾਂ, ਕਈ ਸਮਝਦੇ ਆ, ਕਈ ਕਿਉਂਕਿ ਉਹਨੂੰ ਰਿਪੀਟ ਕੀਤਾ ਜਾਂਦਾ ਹੈ, ਜਿੱਦਾਂ ਸੁਖਮਨੀ ਸਾਹਿਬ ਹੈ ਜਾਂ ਹੋਰ ਚੌਪਈ ਹੈ। ਕਈ ਵਾਰੀ ਮੈਂ ਉੱਧਰ ਨੂੰ ਨਾ ਜਾਵਾਂ, ਪਰ ਕਈ ਪੋਰਸ਼ਨ ਲੈ ਕੇ ਉਹਨਾਂ ਨੂੰ ਰਿਪੀਟ ਕਰਦੇ ਆ। ਕਈ ਜਿਹੜੇ ਆ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੰਤਰ ਮੰਨ ਲੈਂਦੇ, ਉਹਦਾ ਨਤੀਜਾ ਇਹ ਹੁੰਦਾ ਅਖੰਡ ਪਾਠ ਤੇ ਸਹਿਜ ਪਾਠ ਤੇ ਹੋਰ ਚੀਜ਼ਾਂ ਨਿਕਲ ਆਉਂਦੀਆਂ। ਇਹ ਪਾਰਸ਼ਲ ਜਾਂ ਕੰਪਲੀਟ, ਕੀ ਇਹ ਦੋਨੋਂ ਵਿੱਚੋਂ ਕਿਸੇ ਨੂੰ ਜਾਂ ਇੱਕ ਪ੍ਰੈਕਟਿਸਿਸ ਜਿਹੜੀਆਂ ਇਹ ਕਿੱਦਾਂ, ਇਹਨਾਂ ਬਾਰੇ ਕੀ ਖਿਆਲ?
ਇਸ ਚੀਜ਼ ਨੂੰ ਇੰਜ ਸਮਝ ਲਿਓ, ਸਮੁੱਚੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਦੋਂ ਅਸੀਂ ਪੜ੍ਹਦੇ ਹਾਂ ਤੇ ਸਮਝਣ ਸਮਝ ਦੇ ਨਾਲ ਨਾਲ ਸਾਡੇ ਜੀਵਨ ਨੂੰ ਬਦਲਦੀ ਹੈ। ਬਹੁਤ ਤਬਦੀਲੀ ਹੁੰਦੀ ਉਹਦੇ 'ਚ, ਚੇਂਜਿੰਗ ਬਹੁਤ ਆਉਂਦੀ ਹੈ ਸਾਡੇ ਬੋਲ ਚਾਲ 'ਚ, ਸਾਡੇ ਰਹਿਣ ਸਹਿਣ 'ਚ, ਸਾਡੇ ਮਨ ਦੇ ਟਿਕਾਅ ਵਿੱਚ ਵੀ। ਜਦੋਂ ਬੰਦੇ ਦੇ ਮਨ ਦੇ ਉੱਤੇ ਉਹਦਾ ਅਸਰ ਹੁੰਦਾ ਹੈ, ਬੰਦੇ ਦਾ ਮਨ ਚੇਂਜ ਹੁੰਦਾ ਹੈ, ਸੁਭਾਵਿਕ ਹੈ ਕਿ ਉਹ ਮਨੁੱਖ ਜਿਹੜਾ ਹੈ ਉਹ ਆਪਾਂ ਨੂੰ ਇੰਝ ਲੱਗੇਗਾ ਵੀ ਅੱਗੇ ਨਾਲੋਂ ਬਦਲ ਚੁੱਕਾ।
ਠੀਕ ਹੈ,
ਇੱਕ ਛੋਟੀ ਜਿਹੀ ਐਗਜ਼ਾਮਪਲ ਹੈ, ਹਿਸਟਰੀ ਵਿੱਚ ਇਹਦਾ ਜ਼ਿਕਰ ਆਉਂਦਾ ਹੈ ਕਿ ਜਲੰਧਰ ਦੇ ਇਲਾਕੇ ਦਾ ਇੱਕ ਲੜਕਾ ਸੀ ਜਿਹੜਾ ਹਿੰਦੂ ਫੈਮਿਲੀ ਨਾਲ ਸੰਬੰਧ ਰੱਖਦਾ ਸੀ। ਉਸ ਇਲਾਕੇ ਦੇ ਵਿੱਚ ਕਿਤੇ ਕੁਝ ਗੁਰਸਿੱਖ ਜਿਹੜੇ ਵਿਚਰਦੇ ਹੋਏ ਉਹਨਾਂ ਦੇ ਜਿਹੜਾ ਪਿੰਡ ਸੀ ਉੱਥੇ ਗਏ, ਉਹ ਰਹੇ ਕੁਝ ਸਮਾਂ ਉੱਥੇ। ਉਹ ਬੱਚੇ ਨੇ ਗੁਰਬਾਣੀ ਸੁਣਨੀ, ਰੋਜ਼ ਆ ਕੇ ਦੋਨੋਂ ਸਮੇਂ ਜਾਂ ਸਾਰਾ ਦਿਨ ਉੱਥੇ ਰਹਿਣਾ, ਜੀਵਨ ਦੇਖਣੇ। ਉਹਦਾ ਮਨ ਬਦਲ ਗਿਆ। ਉਹ ਕਹਿਣ ਲੱਗਾ ਜੀ ਮੈਂ ਵੀ ਤੁਹਾਡੇ ਵਰਗਾ ਬਣਨਾ ਚਾਹੁੰਦਾ, ਵੀ ਤੁਸੀਂ ਕਿੰਨੇ ਖੁਸ਼ ਰਹਿੰਦੇ ਹੋ, ਸਾਰਾ ਕੁਝ ਤੁਹਾਡੇ 'ਤੇ ਬਹੁਤ ਵਧੀਆ ਮੈਨੂੰ ਲੱਗਦਾ ਤੁਹਾਡਾ ਜੀਵਨ। ਉਹਨੇ ਵੀ ਉਹਨਾਂ ਦੇ ਵਿੱਚ ਉਹ ਸ਼ਾਮਲ ਹੋ ਗਿਆ, ਕਹਿ ਲਓ ਕਹਿ ਆਪਾਂ ਇਹ ਕਹਿ ਸਕਦੇ ਕਿ ਉਹ ਸਿੱਖ ਸੱਜ ਗਿਆ।
ਠੀਕ ਹੈ,
ਉਹਦਾ ਜੀਵਨ ਬਦਲ ਗਿਆ। ਜਦੋਂ ਘਰ ਗਿਆ, ਮਾਤਾ ਪਿਤਾ ਨੂੰ ਪਤਾ ਲੱਗਿਆ ਤੇ ਮਾਤਾ ਪਿਤਾ ਜਿਹੜੇ ਸੀ ਉਹਨਾਂ ਨੇ ਇਸ ਚੀਜ਼ ਦਾ ਇਤਰਾਜ਼ ਕੀਤਾ। ਉਹਦੇ ਪਿੱਛੇ ਦੋ ਕਾਰਨ ਸੀ। ਇੱਕ ਕਾਰਨ ਇਹ ਸੀ ਵੀ ਸਾਡੀ ਬਰਾਦਰੀ ਸਾਨੂੰ ਕੁਛ ਕਵੇਗੀ। ਦੂਜਾ ਸਭ ਤੋਂ ਵੱਡਾ ਕਾਰਨ ਸੀ ਕਿ ਉਸ ਇਲਾਕੇ ਦਾ ਜਿਹੜਾ ਹਾਕਮ ਸੀ, ਮੁਗਲਾਂ ਦਾ ਉਦੋਂ ਰਾਜ ਸੀ, ਉਹਨੂੰ ਜੇ ਪਤਾ ਲੱਗ ਗਿਆ ਕਿ ਇਹਨਾਂ ਦਾ ਬੱਚਾ ਸਿੱਖ ਬਣ ਗਿਆ ਹੈ ਤੇ ਉਹਨੇ ਸਾਡੇ ਸਾਰੇ ਪਰਿਵਾਰ ਦੇ ਉੱਤੇ ਜ਼ੁਲਮ ਕਰਨਾ ਹੈ। ਇਸ ਕਰਕੇ ਉਹ ਮਾਂ ਪਿਓ ਨੇ ਕਿਹਾ ਵੀ ਤੂੰ ਇਸ ਰਸਤੇ ਤੋਂ ਪਿੱਛੇ ਹਟ ਜਾ। ਹੁਣ ਉਹਦੇ ਤੇ ਗੁਰਬਾਣੀ ਦਾ ਅਸਰ ਇੰਨਾ ਹੈ ਕਿ ਉਹ ਕਹਿਣ ਲੱਗਾ ਕਿ ਨਹੀਂ, ਮੈਂ ਇਸ ਰਸਤੇ ਦੇ ਉੱਤੇ ਰਹਿਣਾ ਚੱਲਣਾ ਹੈ, ਤੇ ਮਾਤਾ ਪਿਤਾ ਨੇ ਉਹਨੂੰ ਘਰੋਂ ਕੱਢ ਦਿੱਤਾ।
ਸਮਾਂ ਲੰਘਦਾ ਗਿਆ। ਉਸ ਬੱਚੇ ਦੀ ਇੱਕ ਸਿਸਟਰ ਸੀ, ਭੈਣ ਸੀ ਉਹਦੀ। ਉਹ ਕਿਤੇ ਕੁਝ ਹੋਰ ਆਪਣੀਆਂ ਸਹੇਲੀਆਂ ਦੇ ਨਾਲ ਬਾਹਰ ਕਿਤੇ ਖੂਹ ਤੇ ਪਾਣੀ ਲੈਣ ਵਾਸਤੇ ਗਈ। ਉਹ ਜਿਹੜਾ ਉਸ ਇਲਾਕੇ ਦਾ ਹਾਕਮ ਸੀ, ਉੱਥੋਂ ਦੀ ਲੰਘ ਰਿਹਾ ਸੀ। ਉਹਦੀ ਨਿਗਾਹ ਪੈ ਗਈ, ਉਹਨੇ ਉਹ ਬੱਚੀ ਜਿਹੜੀ ਸੀ ਉਹਨੂੰ ਉਠਾ ਲਿਆ ਧੱਕੇ ਦੇ ਨਾਲ। ਦੂਜੀਆਂ ਲੜਕੀਆਂ ਨੇ ਆ ਕੇ ਦੱਸਿਆ ਉਹਦੇ ਮਾਤਾ ਪਿਤਾ ਨੂੰ ਵੀ ਤੁਹਾਡੀ ਬੱਚੀ ਨੂੰ ਹਾਕਮ ਚੱਕ ਕੇ ਲੈ ਗਏ। ਉਹਨਾਂ ਨੇ ਪੰਚਾਇਤ ਇਕੱਠੀ ਕੀਤੀ, ਉਹ ਸਾਰੇ ਗਏ ਉਹ ਹਾਕਮ ਦੇ ਕੋਲ, ਵਾਸਤਾ ਪਾਇਆ ਵੀ ਸਾਡੀ ਬੱਚੀ ਨੂੰ ਛੱਡ ਦੇ। ਪਰ ਹੁਣ ਸੱਤਾ ਦਾ ਨਸ਼ਾ ਸੀ ਉਹਦੇ ਤੇ, ਉਹਨੇ ਸਾਰਿਆਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਉਲਟਾ ਇਹ ਕਹਿ ਵੀ ਇਸ ਬੱਚੀ ਨੂੰ ਕਹੋ ਕਿ ਮੇਰੇ ਨਾਲ ਨਿਕਾਹ ਕਰੇ। ਹੁਣ ਇਸ ਖਬਰ ਦਾ ਪਤਾ ਉਹਦੇ ਭਰਾ ਨੂੰ ਲੱਗ ਗਿਆ ਕਿਸੇ ਤਰੀਕੇ ਦੇ ਨਾਲ ਵੀ ਉਹਦੀ ਜਿਹੜੀ ਸਿਸਟਰ ਹੈ, ਭੈਣ ਉਹਦੀ ਹੈ, ਉਹਨੂੰ ਹਾਕਮ ਇਸ ਤਰ੍ਹਾਂ ਉਠਾ ਕੇ ਲੈ ਗਿਆ। ਉਹਨੇ ਉਸੇ ਵੇਲੇ ਉਹ ਘੋੜੇ ਤੇ ਸਵਾਰ, ਸ਼ਸਤਰ ਬਸਤਰ ਉਹਨੇ ਜਿਹੜੇ ਸੀ ਉਹ ਪਹਿਨੇ, ਤਿਆਰ ਬਰ ਤਿਆਰ ਹੋ ਕੇ ਤੇ ਉਹ ਆਪਣੀ ਭੈਣ ਨੂੰ ਛਡਾਉਣ ਵਾਸਤੇ ਆਉਂਦਾ ਹੈ। ਉੱਧਰੋਂ ਬੱਚੀ ਨੇ ਸੋਚਿਆ ਕਿ ਮੇਰੇ ਮੈਨੂੰ ਹੁਣ ਕੋਈ ਬਚਾ ਤੇ ਸਕਦਾ ਨਹੀਂ, ਵੀ ਭਰਾ ਜਿਹੜਾ ਉਹਦੇ ਘਰ ਛੱਡ ਕੇ ਚਲੇ ਗਿਆ ਸੀ, ਮਾਂ ਪਿਓ ਨੂੰ ਇਹਨਾਂ ਨੇ ਕੱਢ ਦਿੱਤਾ ਹੈ, ਤੇ ਇਹ ਮੇਰੇ ਨਾਲ ਧੱਕੇਸ਼ਾਹੀ ਕਰੇਗਾ, ਤੇ ਇਹਦੇ ਨਾਲੋਂ ਬਿਹਤਰ ਹੈ ਕਿ ਮੈਂ ਆਪਣੇ ਸੁਸਾਈਡ ਕਰ ਲਵਾਂ। ਉਹਨੇ ਗੱਲ ਕਹੀ ਨਵਾਬ ਨੂੰ ਕਿ ਵੀ ਜੇ ਤੂੰ ਨਿਕਾਹ ਦੀ ਕਹਿੰਦਾ ਮੈਂ ਮੰਨਣ ਨੂੰ ਤਿਆਰ ਹਾਂ, ਪਰ ਤੂੰ ਇੱਕ ਕੰਮ ਕਰ ਕੇ ਮੈਨੂੰ ਜਿਹੜੀ ਨਦੀ ਹੈ ਉੱਥੋਂ ਪਾਣੀ ਲਿਆ ਕੇ ਦੇ, ਮੈਂ ਪਹਿਲਾਂ ਆਪਣਾ ਧਰਮ ਜਿਹੜਾ ਵਾ ਉਹ ਕਬੂਲ ਕਰਨਾ ਚਾਹੁੰਦੀ ਹਾਂ। ਦੂਜਾ ਉਹ ਬੜੀ ਖੁਸ਼ੀ ਨਾਲ ਚਲੇ ਗਿਆ ਉੱਧਰ ਨੂੰ। ਪਿੱਛੋਂ ਲੜਕੀ ਨੇ ਲੱਕੜਾਂ ਇਕੱਠੀਆਂ ਕੀਤੀਆਂ ਵੀ ਮੈਂ ਅੱਗ ਲਾ ਕੇ ਤੇ ਇਹਦੇ ਤੇ ਆਪਣੇ ਆਪ ਨੂੰ ਖਤਮ ਕਰ ਲਾਂਗੀ। ਜਦੋਂ ਉਹਨੇ ਇਹ ਕੋਸ਼ਿਸ਼ ਕੀਤੀ, ਉੱਧਰੋਂ ਉਹਦਾ ਭਰਾ ਜਿਹੜਾ ਸੀ ਉੱਥੇ ਪਹੁੰਚ ਗਿਆ। ਉਹ ਆਪਣੀ ਭੈਣ ਨੂੰ ਉੱਥੋਂ ਛੁਡਾ ਕੇ ਨਿਕਲ ਗਿਆ। ਹਾਕਮ ਨੂੰ ਪਤਾ ਲੱਗਾ, ਮਗਰ ਉਹਦੇ ਬੰਦੇ ਉਹਨੇ ਸਿਪਾਹੀ ਲਾਏ। ਉਹ ਉਹ ਵਾਪਸ ਜਥੇ ਵੱਲ ਨੂੰ ਆ ਰਿਹਾ ਸੀ ਜਿਨ੍ਹਾਂ ਨਾਲ ਉਹ ਰਹਿ ਰਿਹਾ ਸੀ, ਤੇ ਜਥੇ ਕੋਲ ਪਹੁੰਚਣ ਤੋਂ ਥੋੜ੍ਹੀ ਦੇਰ ਪਹਿਲਾਂ ਹੀ ਉਹ ਘੇਰੇ 'ਚ ਜਿਹੜੇ ਪਿੱਛੇ ਲੱਗੇ ਸੀ ਉਹਨਾਂ ਘੇਰ ਲਿਆ। ਉੱਥੇ ਕਾਫੀ ਉਹਨਾਂ ਦੀ ਆਪਸ ਵਿੱਚ ਲੜਾਈ ਹੋਈ ਲੜਾਈ ਹੋਈ ਅਖੀਰ ਉਹ ਜਿਹੜਾ ਬੱਚਾ ਸੀ ਉਹ ਉੱਥੇ ਸ਼ਹੀਦ ਹੋ ਜਾਂਦਾ। ਉਨੀ ਦੇਰ ਨੂੰ ਜਦੋਂ ਸ਼ਸਤਰ ਚੱਲ ਰਹੇ ਸੀ, ਗੋਲੀਆਂ ਚੱਲ ਰਹੀਆਂ ਸੀ, ਅਗਲੇ ਪਾਸੇ ਇਤਲਾਹ ਮਿਲ ਗਈ ਸਿੰਘਾਂ ਨੂੰ ਕਿ ਤੁਹਾਡੇ ਸਾਥੀਆਂ ਨੂੰ ਘੇਰਾ ਪਾ ਕੇ ਤੇ ਇਸ ਤਰ੍ਹਾਂ ਮਾਰਿਆ ਜਾ ਰਿਹਾ ਹੈ। ਉਹ ਸਿੰਘਾਂ ਦਾ ਜਥਾ ਹੈ, ਉਹ ਬੱਚੀ ਨੂੰ ਛੁਡਾ ਲਿਆ ਉਹਨਾਂ। ਬੱਚੀ ਬੁਰੀ ਤਰ੍ਹਾਂ ਜ਼ਖਮੀ ਹੋ ਚੁੱਕੀ ਸੀ। ਉਹਦੇ ਜ਼ਖਮਾਂ ਨੂੰ ਦੇਖ ਕੇ ਇੰਝ ਲੱਗਦਾ ਸੀ ਵੀ ਇਹਦਾ ਕੋਲ ਥੋੜ੍ਹਾ ਸਮਾਂ ਹੈ, ਵੀ ਇੰਨੀ ਜ਼ਿਆਦਾ ਜ਼ਖਮੀ ਹੋ ਚੁੱਕੀ ਹੈ। ਥੋੜ੍ਹਾ ਜਥੇ ਦਾ ਮੁਖੀ ਸੀ, ਉਹ ਕਹਿਣ ਲੱਗਾ ਵੀ ਧੀਏ, ਤੇਰਾ ਭਰਾ ਜਿਹੜਾ ਸੀ ਉਹ ਪੰਥ ਦਾ ਬੱਚਾ ਹੈ ਤੇ ਤੂੰ ਵੀ ਪੰਥ ਦੀ ਧੀ ਹੈ, ਤੇ ਤੂੰ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੈ, ਵੀ ਦੱਸ ਅਸੀਂ ਤੇਰੇ ਲਈ ਕੀ ਕਰ ਸਕਦੇ ਹਾਂ, ਵੀ ਵਾਪਸ ਤੇਰੇ ਮਾਤਾ ਪਿਤਾ ਕੋਲ ਛੱਡ ਆਈਏ ਜਾਂ ਕਿਵੇਂ ਕਰੀਏ। ਉਹ ਕਹਿਣ ਲੱਗੇ ਨਹੀਂ, ਮੈਂ ਹੁਣ ਵਾਪਸ ਨਹੀਂ ਮਾਤਾ ਪਿਤਾ ਕੋਲ ਜਾਣਾ, ਮੈਂ ਚਾਹੁੰਦੀ ਹਾਂ ਕਿ ਮੇਰੇ ਭਰਾ ਦਾ ਜਿਸ ਚੀਜ਼ ਨੇ ਜੀਵਨ ਬਦਲਿਆ ਨਾ ਉਹ ਕੀ ਹੈ। ਉਹ ਕਹਿਣ ਲੱਗੇ ਵੀ ਉਹ ਗੁਰਬਾਣੀ ਸੁਣਦਾ ਸੀ ਤੇ ਜਦੋਂ ਉਹਦੇ ਮੁਤਾਬਕ ਉਹ ਵਿਚਾਰਦਾ ਸੀ ਤਾਂ ਉਹਦਾ ਜੀਵਨ ਚੇਂਜ ਹੋ ਗਿਆ।
ਠੀਕ ਠੀਕ।
ਕਹਿਣ ਲੱਗੀ ਮੈਂ ਗੁਰਬਾਣੀ ਸੁਣਨਾ ਚਾਹੁੰਦੀ ਹਾਂ।
ਪਹਿਲੀ ਵਾਰ ਉੱਥੇ ਜੋ ਹਿਸਟਰੀ ਦੇ ਵਿੱਚੋਂ ਸਾਨੂੰ ਲਿਖਿਆ ਮਿਲਦਾ ਹੈ ਕਿ ਬੁੱਢਾ ਦਲ ਨੇ ਇਹ ਵਿਚਾਰ ਕੀਤੀ ਕਿ ਇਸ ਬੱਚੀ ਕੋਲ ਸਮਾਂ ਪਤਾ ਨਹੀਂ ਕਿੰਨਾ ਕੁ ਹੈ, ਤੇ ਆਪਾਂ ਕੰਟੀਨਿਊ ਇਹਦੇ ਕੋਲ ਬੈਠ ਕੇ ਕੋਈ ਸਿੰਘ ਜਿਹੜਾ ਹੈ ਉਹ ਬਾਣੀ ਪੜ੍ਹੇ ਤੇ ਇਹਨੂੰ ਸੁਣਾਵੇ, ਜਿਹਨੂੰ ਅਸੀਂ ਅਖੰਡ ਪਾਠ ਦਾ ਨਾਂ ਦਿੱਤਾ ਬਾਅਦ ਵਿੱਚ।
ਠੀਕ ਹੈ।
ਅੱਛਾ, ਉਹ ਸੀ, ਉਹਦੇ ਪਿੱਛੇ ਸੀ ਪਰਪਜ਼ ਆ ਵੀ ਉਹ ਬੱਚੀ ਉਹਨੂੰ ਸੁਣੇ ਤਾਂ ਕਿ ਉਹਨੂੰ ਪਤਾ ਲੱਗੇ ਗੁਰਬਾਣੀ। ਜਿਵੇਂ ਜਿਵੇਂ ਗੁਰਬਾਣੀ ਨੂੰ ਸੁਣਦੀ ਹੈ, ਉਹਨੂੰ ਸਮਝ ਆਉਂਦੀ ਕਿ ਅਸਲ ਦੇ ਵਿੱਚ ਮੇਰਾ ਭਰਾ ਜਿਹੜਾ ਸੀ ਉਹ ਸੱਚਮੁੱਚ ਜਿਹੜਾ ਸੀ ਅਸਲੀ ਰਸਤੇ ਤੇ ਚੱਲ ਪਿਆ ਸੀ। ਗੁਰਬਾਣੀ ਸੀ ਆਹ ਚੀਜ਼। ਹੁਣ ਇਹ ਗੁਰਬਾਣੀ ਸੁਣੀ ਨਾ ਜਾਵੇ ਜਾਂ ਗੁਰਬਾਣੀ ਦੀ ਸਮਝ ਨਾ ਆਵੇ, ਜੀਵਨ ਨਾ ਬਦਲ ਜਾਣ, ਉਹਦੇ ਵਾਸਤੇ ਫਿਰ ਇਹ ਚੀਜ਼ਾਂ ਬਣਾਈਆਂ ਗਈਆਂ ਕਿ ਇਹ ਕਿਹਾ ਗਿਆ ਕਿ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਸਮੁੱਚੀ ਬਾਣੀ ਨਹੀਂ ਪੜ੍ਹ ਸਕਦੇ ਜਾਂ ਨਹੀਂ ਸੁਣ ਸਕਦੇ, ਸਾਡੇ ਮਹਾਂਪੁਰਖ ਕਹਿੰਦੇ ਜੇ ਤੁਸੀਂ ਆਹ ਸੁਖਮਨੀ ਸਾਹਿਬ ਦੇ ਇੰਨੇ ਪਾਠ ਕਰ ਲਓ ਨਾ ਤਾਂ ਉਹਦਾ ਪੂਰਾ ਮਹਾਤਮ ਤੁਹਾਨੂੰ ਮਿਲ ਜਾਏਗਾ। ਗੱਲ ਕੀ ਸੀ ਵੀ ਗੁਰਬਾਣੀ ਦੇ ਸਾਰੇ ਸੱਚ ਨਾਲੋਂ ਤੋੜ ਕੇ ਇਸ ਪਾਸੇ ਲੈ ਆ।
ਇੱਕ ਪਾਰਟਿਕੂਲਰ
ਸੁਖਮਨੀ ਸਾਹਿਬ ਦੇ ਵਿੱਚ ਵੀ ਕਿਉਂਕਿ ਸਾਧੂ ਦੀ ਗੱਲ ਹੈ, ਬ੍ਰਹਮ ਗਿਆਨੀ ਦੀ ਗੱਲ ਹੈ, ਸੰਤ ਦੀ ਗੱਲ ਹੈ, ਇਹ ਚੀਜ਼ ਪਰੋਸੀ ਜਾਊਗੀ। ਉਹਦੇ ਵਿੱਚ ਫਿਰ ਇਹ ਵੀ ਮਹਿਸੂਸ ਹੋਇਆ ਬਾਅਦ ਵਿੱਚ ਵੀ ਸੁਖਮਨੀ ਸਾਹਿਬ ਜੇ ਲੋਕ ਸੁਖਮਨੀ ਸਾਹਿਬ ਨੂੰ ਵੀ ਜੇ ਸਮਝਣ ਲੱਗ ਪਏ, ਫਿਰ ਵੀ ਜਿਹੜਾ ਵਾ ਉਹ ਜਿਹੜੇ ਉਹ ਲੋਕ ਸੀ ਉਹਨਾਂ ਲੋਕਾਂ ਦੇ ਉੱਤੇ ਉਹ ਸੁਖਮਨੀ ਸਾਹਿਬ ਸਾਰਾ ਕੁਝ ਜਿਹੜਾ ਉਹ ਉਹਨਾਂ ਦੀਆਂ ਗੱਲਾਂ ਨੂੰ ਰੱਦ ਕਰਦੀ ਹੈ। ਜਿਵੇਂ ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕ ਹੈ ਭਗਵਾਨ, ਜਿਵੇਂ ਦੇ ਦੇਣਹਾਰ ਪ੍ਰਭ ਛੋਡ ਕੈ ਲਗ ਹੈ ਆਨ ਸੁਆਏ, ਨਾਨਕ ਕਹੂੰ ਨਸੀਜੈ ਬਿਨ ਨਾਮੈ ਪਤ ਜਾਏ। ਫਿਰ ਕਹਿ ਦਿੱਤਾ ਵੀ ਗਿਣਤੀਆਂ ਵਾਲੇ ਪਾਸੇ ਪਾਤਾ, ਧਿਆਨ 'ਚ ਗਿਣਤੀ ਰਵੇ, ਗੁਰਬਾਣੀ ਕੀ ਕਹਿ ਰਹੀ ਉਧਰ ਧਿਆਨ ਨਾ ਜਾਵੇ। ਫਿਰ ਕਹਿ ਦਿੱਤਾ ਵੀ ਇਹਦੇ ਵਿੱਚ ਜੇ ਤੁਸੀਂ ਹਰ ਅਸ਼ਟਪਦੀ ਤੋਂ ਬਾਅਦ ਐਸ ਪੰਕਤੀ ਦਾ ਸੰਪਟ ਲਾਉਣਾ ਸ਼ੁਰੂ ਕਰ ਦੋਗੇ ਤਾਂ ਮਹਾਤਮ ਇੰਨੇ ਗੁਣਾ ਹੋਰ ਵੱਧ ਜਾਏਗਾ।
ਫਿਰ ਮੰਤਰ ਬਣ ਜਾਏਗਾ।
ਹਾਂ, ਕਹਿਣ ਦਾ ਮਤਲਬ ਵੀ ਉਹ ਜਿਹੜੀ ਪਿੱਛੇ ਅਖੀਰ 'ਚ ਪੰਕਤੀ ਪੜ੍ਹਨੀ ਹੈ ਨਾ, ਧਿਆਨ ਉਧਰ ਆ ਜਾਏ, ਪੂਰੀ ਅਸ਼ਟਪਦੀ ਫਿਰ ਨਾ ਸਮਝ ਵਿੱਚ ਆਵੇ। ਫਿਰ ਹੌਲੀ ਹੌਲੀ ਕਹਿ ਦਿੱਤਾ, ਸਾਡੇ ਮਹਾਂਪੁਰਖ ਕਹਿੰਦੇ ਸੀ ਵੀ ਜੇ ਤੁਸੀਂ ਵਾਹਿਗੁਰੂ ਸ਼ਬਦ ਦੀਆਂ ਇੰਨੀਆਂ ਮਾਲਾ ਫੇਰ ਲਓ ਤੁਹਾਨੂੰ ਅਖੰਡ ਪਾਠ ਸਾਹਿਬ ਦਾ ਪੂਰਾ ਮਹਾਤਮ ਮਿਲ ਜਾਏਗਾ, ਜਾਂ ਇੰਨੇ ਸੁਖਮਨੀ ਸਾਹਿਬਾਂ ਦਾ ਮਹਾਤਮ ਮਿਲ ਜਾਏਗਾ। ਵੀ ਉਸ ਪਾਸਿਓਂ ਵੀ ਤੋੜ ਕੇ ਇੱਥੇ ਲੈ ਆਓ। ਇਹ ਸਾਰੀ ਕੋਸ਼ਿਸ਼ ਜਿੰਨੀ ਵੀ ਹੋਈ ਆ, ਜਿੰਨੇ ਚਾਹੇ ਰੈਣ ਸਬਾਈ ਸਾਰੀ ਸਾਰੀ ਰਾਤ ਜਾ ਕੇ ਤੁਸੀਂ ਵੀ ਕੀਰਤਨ ਕਰਨਾ ਹੈ ਜਾਂ ਜੋ ਕੁਛ ਵੀ ਇਹ ਸਾਰਾ ਕੁਛ ਹੋਇਆ, ਇਹ ਇਸੇ ਵਾਸਤੇ ਹੈ ਕਿ ਜੋ ਗੁਰਬਾਣੀ ਦੇ ਵਿੱਚ ਲਿਖਿਆ ਹੈ, ਜੋ ਸਮਝਾਇਆ ਗਿਆ ਹੈ, ਜੋ ਗੁਰਬਾਣੀ ਦੇ ਵਿੱਚ ਤੱਤ ਦੱਸਿਆ ਗਿਆ ਹੈ, ਸੱਚ ਦੱਸਿਆ ਗਿਆ ਹੈ, ਉਹ ਚੀਜ਼ ਮਨੁੱਖ ਨੂੰ ਸਮਝ ਨਾ ਆ ਜਾਏ ਕਿਤੇ।
ਇਸੇ ਲਈ ਇਹ ਜਿਹੜੇ ਪਾਠਾਂ ਦੀਆਂ ਲੜੀਆਂ, ਇਹ ਸੰਪਟ ਪਾਠ, ਇਹ ਜਿਹੜੇ ਤੁਸੀਂ ਜ਼ਿਕਰ ਕੀਤਾ ਪ੍ਰੋਪਰ ਸ਼ਬਦਾਂ ਦੀ ਗੱਲ ਹੈ, ਬਾਣੀਆਂ ਪ੍ਰੋਪਰ ਰੱਖੀਆਂ ਗਈਆਂ ਵੀ ਸੁਖਮਨੀ ਸਾਹਿਬ ਹੈ ਜਾਂ ਕੋਈ ਹੋਰ ਬਾਣੀ ਦਾ ਜ਼ਿਕਰ ਆਉਂਦਾ ਹੈ, ਇਹ ਪੜ੍ਹ ਲਓ, ਇਹਦੇ ਨਾਲ ਤੁਹਾਨੂੰ ਇੰਝ ਹੋ ਜਾਏਗਾ। ਤੁਸੀਂ ਸੰਕਟ ਮੋਚਨ ਦਾ ਜ਼ਿਕਰ ਕੀਤਾ, ਹੁਣ ਸੰਕਟ ਮੋਚਨ ਤੇ ਸਮੁੱਚਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੰਕਟ ਮੋਚਨੀ ਤੇ ਹੈ।
ਹਾਂ,
ਸਮੁੱਚਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਿਹੜੀ ਹੈ, ਉਸ ਸਾਰੀ ਗੁਰਬਾਣੀ ਜਿਹੜੀ ਹੈ ਉਹ ਕੰਪਲੀਟ ਹੈ। ਜਦੋਂ ਵਿੱਚੋਂ ਇੱਕ ਸ਼ਬਦ ਜਾਂ ਇੱਕ ਬਾਣੀ ਕੱਢ ਕੇ ਅਸੀਂ ਉਹਨੂੰ ਯੂਜ਼ ਕਰਦੇ ਹਾਂ ਨਾ, ਤੇ ਅਸੀਂ ਇਹਦਾ ਮਤਲਬ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜਾ ਜਾਂ ਤੇ ਸਮਝ ਨਹੀਂ ਸਕੇ, ਜਾਂ ਫਿਰ ਅਸੀਂ ਬਾਕੀ ਬਾਣੀਆਂ ਜਿਹੜੀਆਂ ਉਹਨੂੰ ਉਹਦਾ ਹਿੱਸਾ ਨਹੀਂ ਮੰਨਦੇ।
ਬਿਲਕੁਲ ਠੀਕ ਤੁਸੀਂ ਕਿਹਾ। ਇਹਦੇ ਵਿੱਚ ਦੋ ਪੱਖ ਹੋਰ ਆਉਂਦੇ ਆ ਜਿਹੜੇ ਸਾਡੇ ਨਾਰਮਲ ਚੱਲ ਰਹੇ ਆ। ਅਸੀਂ ਕਈ ਵਾਰੀ ਕਈ ਗੁਰਦੁਆਰਿਆਂ ਜਾ ਕੇ ਦੇਖਿਆ ਕਿ ਜੀ ਇੱਥੇ ਜੇ ਇੰਨੇ ਜਪਜੀ ਸਾਹਿਬ ਕੀਤੇ ਜਾਣ ਤੇ ਤੁਹਾਡੀ ਚੁਰਾਸੀ ਕੱਟੀ ਜਾਏਗੀ, ਇੱਥੇ ਇਹ ਕੀਤਾ ਜਾਏ ਤਾਂ ਇਹ ਹੋ ਜਾਏਗਾ। ਇਹਦਾ ਮਤਲਬ ਉਹਦਾ ਕਾਜ਼ ਐਂਡ ਇਫੈਕਟ ਵੀ ਦੱਸ ਰਹੇ ਆ ਔਰ ਬੋਰਡ ਲਾ ਕੇ ਬਕਾਇਦਾ ਉੱਥੇ ਕੀਤੇ ਗਏ। ਈਵਨ ਵੈਂਕੂਵਰ ਵਿੱਚ ਵੀ ਜਿੱਥੇ ਅਸੀਂ ਚੌਪਾਰੇ ਕਈ ਵਾਰੀ ਚਾਰ ਪਹਿਰ ਦੇ ਮੰਤਰ ਸ਼ੁਰੂ ਹੋ ਗਏ ਆ। ਇੱਕ ਹੋਰ ਇਹ ਦੋਨੋਂ ਪਹਿਲੇ ਦੱਸ ਲਓ ਤੇ ਇਸ ਦੇ ਬਾਅਦ ਮੈਂ ਇੱਕ ਦਰਬਾਰ ਸਾਹਿਬ ਵਿੱਚ ਜਿਹੜਾ ਟਾਈਮ ਐਂਡ ਸਪੇਸ ਦੇ ਵਿੱਚ ਇਹ ਚੰਮ ਕੰਮ ਹੋ ਰਿਹਾ, ਉਹਦੇ ਬਾਰੇ ਅੱਗੋਂ ਫਿਰ ਮੈਂ ਮੰਤਰ ਬਣਾਇਆ ਕਿ ਨਹੀਂ ਦਰਬਾਰ ਸਾਹਿਬ ਦੇ ਕੁਐਸਚਨ, ਪਰ ਇਹ ਜਿਹੜੀਆਂ ਵੇਰੀਅਸ ਥਾਂ ਦੇ ਉੱਤੇ ਇਹ ਪਾਰਟੀਕੂਲਰ ਪਾਠ ਕਰਨ ਨਾਲ ਇਹ ਚੀਜ਼ ਅਚੀਵ ਹੁੰਦੀ ਹੈ, ਇਹਦੇ ਬਾਰੇ ਮੰਤਰ ਬਾਰੇ ਕੀ?
ਹਾਂਜੀ, ਇੱਕ ਤੁਸੀਂ ਚੁਪਹਿਰੇ ਦੀ ਗੱਲ ਕੀਤੀ ਤੇ ਇਸ ਤੋਂ ਪਹਿਲਾਂ ਤੁਸੀਂ ਗੱਲ ਕੀਤੀ ਸੀ ਵੀ ਚੁਰਾਸੀ ਦੀ।
ਚੁਰਾਸੀ ਕਈ ਥਾਂ ਤੇ ਕੱਟੀਆਂ ਜਾਂਦੀਆਂ, ਕਈ ਥਾਂ ਤੇ।
ਚੁਰਾਸੀ ਦੀ ਜਦੋਂ ਗੱਲ ਚੱਲਦੀ ਹੈ ਨਾ, ਇਹ ਬਹੁਤ ਵਧੀਆ ਤੁਸੀਂ ਵੈਸੇ ਜਿਹੜੇ ਸਵਾਲ ਹੈ ਉਹ ਲਿਆਂਦਾ ਹੈ, ਕਿਉਂਕਿ ਇਹ ਟੌਪਿਕ ਬਹੁਤ ਅਹਿਮ ਹੈ। ਸਾਡੇ 'ਚ ਸ਼ੁਰੂ ਤੋਂ ਗੱਲ ਕਹੀ ਗਈ ਵੀ ਚੁਰਾਸੀ ਕੱਟਣੀ ਹੈ। ਜੋ ਪੁੱਛੀਦਾ ਚੁਰਾਸੀ ਕੀ ਹੈ, ਉਹ ਕਹਿੰਦੇ ਚੁਰਾਸੀ ਲੱਖ ਜੂਨਾਂ ਦਾ ਜ਼ਿਕਰ ਹੈ। ਤੇ ਆਮ ਸਾਨੂੰ ਜਿਹੜੀ ਗੱਲ ਕਹੀ ਜਾਂਦੀ ਨਾ, ਮੈਂ ਕਈ ਵਾਰ ਸੁਣਿਆ ਸਟੇਜਾਂ ਦੇ ਉੱਤੇ ਵੀ ਇਹ ਗੱਲ ਸਮਝਾਈ ਜਾਂਦੀ ਜੀ, ਚੁਰਾਸੀ ਲੱਖ ਜੂਨਾਂ ਭੋਗ ਕੇ ਮਨੁੱਖ ਜੂਨੀ ਮਿਲੀ ਹੈ, ਚੰਗੇ ਕਰਮ ਕਰਾਂਗੇ, ਸਾਰਾ ਕੁਝ ਕਰਾਂਗੇ, ਮੁਕਤ ਹੋਵਾਂਗੇ। ਤੇ ਇਹ ਪਿਛਲੇ ਜਨਮ 'ਚ ਚੰਗੇ ਕਰਮ ਕੀਤੇ ਤਾਂ ਮਨੁੱਖਾ ਜੂਨੀ ਮਿਲੀ। ਮੈਂ ਫਿਰ ਸਵਾਲ ਖੜਾ ਕਰਦਾ ਹੁੰਦਾ ਕਿ ਪਿਛਲੇ ਕਿਹੜੇ ਜਨਮ ਵਿੱਚ ਚੰਗੇ ਕਰਮ ਕੀਤੇ? ਪਸ਼ੂ ਪੰਛੀ ਜੀਵ ਜੰਤੂ ਜਿੰਨੀਆਂ ਚੁਰਾਸੀ ਲੱਖ ਜੂਨਾਂ, ਇਹਨਾਂ 'ਚੋਂ ਕੋਈ ਕਰਮ ਕਰਨ ਵਾਲਾ ਨਹੀਂ ਹੈ, ਇਹ ਸਭ ਭੋਗ ਜੂਨੀ ਹੈ। ਕਰਮ ਜੂਨੀ ਤੇ ਮਨੁੱਖ ਦੀ ਹੈ। ਫਿਰ ਕਿਹੜੀ ਜੂਨੀ 'ਚ ਚੰਗੇ ਕਰਮ ਕੀਤੇ ਕਿ ਮਨੁੱਖ ਬਣਿਆ? ਅਸਲ ਦੇ ਵਿੱਚ ਕੀ ਹੈ ਕਿ ਉਹਦਾ ਚੁਰਾਸੀ ਲੱਖ ਜੂਨ ਗੁਰਬਾਣੀ ਵਿੱਚ ਜਿਹੜਾ ਇਹਨਾਂ ਦਾ ਜ਼ਿਕਰ ਆਉਂਦਾ ਹੈ ਨਾ, ਗੁਰਬਾਣੀ ਦੇ ਵਿੱਚ ਇੱਕ ਖੂਬਸੂਰਤੀ ਹੈ ਕਿ ਉਹਨਾਂ ਨੇ ਪਹਿਲਾਂ ਜੋ ਵਰਤਾਰਾ ਵਰਤ ਰਿਹਾ ਉਹਦਾ ਜ਼ਿਕਰ ਕੀਤਾ ਹੈ, ਫਿਰ ਜਾਂ ਉਹਨਾਂ ਦੀ ਐਗਜ਼ਾਮਪਲ ਦਿੱਤੀ ਹੈ, ਪਰ ਜਿਹੜਾ ਅਸਲੀ ਸਾਰ ਤੱਤ ਹੈ ਉਹ ਫਿਰ ਉਹਦੇ ਅਖੀਰ ਦੇ ਵਿੱਚ ਦੱਸਿਆ ਗਿਆ ਵੀ ਇਹਦਾ ਅਸਲੀ ਨਿਚੋੜ ਜਾਂ ਅਸਲੀ ਸਾਰ ਤੱਤ ਆਹ ਹੈ।
ਚੌਰਾਸੀ ਲੱਖ ਜੂਨਾਂ ਦੇ ਇਹ ਫਿਲਾਸਫੀ ਗੁਰਮਤਿ ਦੀ ਫਿਲਾਸਫੀ ਨਹੀਂ ਹੈ, ਇਹ ਅਨਮਤਾਂ ਦੀ ਹੋ ਸਕਦੀ ਹੈ ਵਿਚਾਰਧਾਰਾ ਹੋਵੇ। ਗੁਰਬਾਣੀ ਪੜ੍ਹਨ ਨਾਲ, ਇਹ ਸ਼ਬਦ ਪੜ੍ਹਨ ਨਾਲ ਜਾਂ ਜਪਜੀ ਸਾਹਿਬ ਦੇ ਪਾਠ ਕਰਨ ਨਾਲ ਤੁਹਾਡੀ ਚੁਰਾਸੀ ਪਾਠ ਕਰੋਗੇ ਚੁਰਾਸੀ ਕੱਟੀ ਜਾਊਗੀ। ਇਹ ਫਿਰ ਗੱਲ ਉਹੀ ਆ ਗਈ ਕਿ ਤੁਸੀਂ ਗੁਰਬਾਣੀ ਨੂੰ ਯੂਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਨਾ ਕਿ ਗੁਰਬਾਣੀ ਨੂੰ ਸਮਝਣ ਦੀ। ਨੰਬਰ ਇੱਕ। ਨੰਬਰ ਦੋ, ਗੁਰਬਾਣੀ ਦੇ ਵਿੱਚ ਕਿਸੇ ਗੁਰੂ ਸਾਹਿਬ ਜਾਂ ਭਗਤ ਸਾਹਿਬ ਜੀ ਨੇ ਮਨੁੱਖ ਦੇ ਜਨਮ ਤੋਂ ਪਹਿਲਾਂ ਤੇ ਮਨੁੱਖ ਦੇ ਮਰਨ ਤੋਂ ਬਾਅਦ ਦੀ ਗੱਲ ਗੁਰਬਾਣੀ ਨਾਲ ਨਹੀਂ ਜੋੜੀ। ਗੁਰਬਾਣੀ ਹੈ ਜਿਉਂਦੇ ਜੀਵਨ ਨਾਲ ਸੰਬੰਧਿਤ। ਸਭ ਕਿਛ ਜੀਵਤ ਕੋ ਵਿਵਹਾਰ। ਮੈਂ ਇੱਥੇ ਇੱਕ ਛੋਟੀ ਜਿਹੀ ਐਗਜ਼ਾਮਪਲ ਹੋਰ ਇਹਦੇ ਨਾਲ ਜੋੜਾਂਗਾ ਤਾਂ ਕਿ ਇਹ ਗੱਲ ਜਿਹੜੀ ਸਾਰੀ ਪਕੜ 'ਚ ਆ ਜਾਏ। ਆਮ ਤੁਸੀਂ ਕਈ ਵਾਰ ਸ਼ਬਦ ਸੁਣਿਆ ਹੋਣਾ ਜੀ, ਕੋਈ ਜਿਸ ਤਰ੍ਹਾਂ ਕੋਈ ਧਾਰਮਿਕ ਸ਼ਖਸੀਅਤ ਹੈ ਜਾਂ ਜਿਹਨੂੰ ਲੋਕ ਮੰਨਦੇ ਨੇ ਕਿਤੇ, ਉਹ ਸੰਸਾਰ ਤੋਂ ਜਦੋਂ ਜਾਂਦੇ ਨੇ ਤੇ ਕਹਿ ਦਿੱਤਾ ਸੱਚਖੰਡ ਵਾਸੀ,
ਹਾਂਜੀ।
ਵੀ ਜਿਹੜੇ ਸਾਧੂ ਸੰਤ ਮਹਾਂਪੁਰਖ ਜਾਂ ਜਿਹੜੇ ਪ੍ਰਵਾਨ ਹੋ ਗਏ ਉਹ ਸੱਚਖੰਡ 'ਚ ਜਾਂਦੇ ਮਰਨ ਤੋਂ ਬਾਅਦ, ਬਾਕੀ ਚੁਰਾਸੀ ਲੱਖ ਜੂਨਾਂ 'ਚ। ਇਹ ਦੋ ਹੀ ਹੈ ਨਾ ਚੀਜ਼ਾਂ ਜੀ। ਹੁਣ ਮੈਂ ਅਕਸਰ ਸਵਾਲ ਕਰਦਾ ਨਾ ਵੀ ਸੱਚਖੰਡ ਦਾ ਸੰਬੰਧ ਮਰਨ ਤੋਂ ਬਾਅਦ ਨਾਲ ਹੈ ਕਿ ਜਾਂ ਸੱਚਖੰਡ ਦਾ ਸੰਬੰਧ ਜਿਉਂਦੇ ਨਾਲ ਹੈ? ਪੰਜ ਖੰਡਾਂ ਦਾ ਜ਼ਿਕਰ ਆਉਂਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਜਪਜੀ ਸਾਹਿਬ ਦੇ ਵਿੱਚ, ਜਿਹਦੇ ਵਿੱਚ ਆਪਣਾ ਗਿਆਨ ਖੰਡ, ਕਰਮ ਖੰਡ, ਧਰਮ ਖੰਡ, ਸ਼ਰਮ ਖੰਡ ਤੇ ਸੱਚਖੰਡ ਦਾ ਜ਼ਿਕਰ ਹੈ। ਹੁਣ ਗਿਆਨ ਦਾ ਸੰਬੰਧ ਵੀ ਜਿਉਂਦੇ ਨਾਲ ਹੈ, ਕਰਮ ਦਾ ਸੰਬੰਧ ਵੀ ਜਿਉਂਦੇ ਨਾਲ ਹੈ, ਧਰਮ ਦਾ ਸੰਬੰਧ ਵੀ ਜਿਉਂਦੇ ਨਾਲ ਹੈ, ਸ਼ਰਮ ਕਹਿੰਦੇ ਉੱਦਮ ਨੂੰ, ਉਹਦਾ ਸੰਬੰਧ ਵੀ ਜਿਉਂਦੇ ਨਾਲ ਹੈ। ਫਿਰ ਸੱਚਖੰਡ ਦਾ ਸੰਬੰਧ ਮਰਨ ਤੋਂ ਬਾਅਦ ਕਿਵੇਂ ਹੋਇਆ? ਅਸਲ ਦੇ ਵਿੱਚ ਕੀ ਹੈ ਕਿ ਇਹ ਗੁਰਬਾਣੀ ਜਿਹੜੀ ਹੈ ਇਹਨੂੰ ਚੁਰਾਸੀ ਲੱਖ ਜੂਨਾਂ ਤੋਂ ਵਾਲੇ ਪਾਸੇ ਨੂੰ ਜੋੜ ਕੇ ਮਰਨ ਤੋਂ ਬਾਅਦ ਨਾਲ ਜੋੜਿਆ ਜਾ ਰਿਹਾ, ਤਾਂ ਕਿ ਜਿਉਂਦੇ ਜੀ ਜੀਵਨ ਮੁਕਤ ਕਰਨ ਵਾਲੀ ਚੀਜ਼ ਜਿਹੜੀ ਹੈ ਕਿਸੇ ਤਰ੍ਹਾਂ ਮਨੁੱਖ ਦੇ ਦਿਮਾਗ ਦੇ ਚੋਂ ਬਾਹਰ ਕੱਢੀ ਜਾਵੇ ਕਿ ਅਸੀਂ ਜੀਵਨ ਮੁਕਤ ਕਰਨਾ ਹੈ। ਇਹ ਪਾਇਆ ਜਾਵੇ ਕਿ ਤੁਸੀਂ ਆਹ ਕੰਮ ਕਰੋਗੇ, ਮਰਨ ਤੋਂ ਬਾਅਦ ਤੁਹਾਨੂੰ ਤੁਸੀਂ ਇਹਨਾਂ ਚੀਜ਼ਾਂ ਤੋਂ ਬਚ ਜਾਓਗੇ, ਮਰਨ ਤੋਂ ਬਾਅਦ ਤੁਹਾਨੂੰ ਇਹਦਾ ਫਲ ਮਿਲੇਗਾ, ਇੱਥੇ ਦਾਨ ਕਰੋਗੇ ਸੱਤਰ ਗੁਣਾ ਅੱਗੇ ਜਾ ਕੇ ਮਿਲੇਗਾ। ਇਹ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਇਹੋ ਜਿਹੀਆਂ ਸੁਣਨ ਵਿੱਚ ਆਉਂਦੀਆਂ ਨੇ। ਦੂਜੀ ਗੱਲ ਤੁਸੀਂ ਕੀਤੀ ਚੁਪਹਿਰੇ ਦੀ, ਇਹ ਵੀ ਇੱਕ ਗੁਰਬਾਣੀ ਦੇ ਨਾਲੋਂ ਤੋੜਨ ਦਾ ਬਹੁਤ ਕੋਝਾ ਯਤਨ ਹੈ ਤੇ ਇੱਕ ਨਵੀਂ ਸਾਡੇ ਵਿੱਚ ਪ੍ਰਥਾ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦਾ ਕਿ ਗੁਰਮਤਿ ਨਾਲ ਕੋਈ ਸੰਬੰਧ ਨਹੀਂ। ਗੁਰਬਾਣੀ ਕਹਿੰਦੀ ਅੱਠੇ ਪਹਿਰ ਇੱਕ ਤੈ ਰਹੈ, ਵੀ ਅੱਠੇ ਪਹਿਰ ਹਰ ਵੇਲੇ, ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ।
ਗੁਰਬਾਣੀ ਦੇ ਵਿੱਚ ਇਹ ਚਾਰ ਪਹਿਰਾਂ ਨੂੰ ਜਾਂ ਵੀ ਸਵੇਰ ਤੋਂ ਸ਼ਾਮ ਤੱਕ ਜਾਂ ਸ਼ਾਮ ਤੋਂ ਸਵੇਰ ਤੱਕ, ਇਹ ਸਾਰਾ ਕੁਝ ਜਿਹੜਾ ਵਾ ਇਹ ਅਸਲ ਦੇ ਵਿੱਚ ਇਹਨੂੰ ਅਸੀਂ ਕਹਿੰਦੇ ਨੇ ਆਪਾਂ ਬਿਪਰਵਾਦੀ ਸੋਚ ਕਹਿ ਲਓ ਜਾਂ ਬਿਪਰਵਾਦੀ ਕਰਮਕਾਂਡ ਕਹਿ ਲਓ, ਉਹ ਹੈ। ਉਹਦਾ ਰੀਜ਼ਨ ਵੀ ਇਹੀ ਹੈ ਕਿ ਲੋਕ ਜਿਹੜੇ ਨੇ ਗੁਰਬਾਣੀ ਨੂੰ ਸਮਝਣ ਤੇ ਵਿਚਾਰਨ ਦੇ ਨਾਲੋਂ ਇਹਨਾਂ ਚੀਜ਼ਾਂ ਵਿੱਚ ਉਲਝ ਕੇ ਰਹਿ ਜਾਣ, ਔਰ ਇਸ ਚੀਜ਼ ਨੂੰ ਜੋੜਿਆ ਜਾ ਰਿਹਾ ਬਾਬਾ ਦੀਪ ਸਿੰਘ ਜੀ ਦੇ ਨਾਲ। ਇਹ ਬਹੁਤ ਵੱਡਾ ਇੱਕ ਕਹਿ ਲਓ ਤੁਸੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਇਸ ਗੱਲ ਦੀ ਸਮਝ ਆਊਗੀ ਕਿੰਨਾ ਵੱਡਾ ਉਹਨਾਂ ਨਾਲ ਧੋਖਾ ਹੋ ਰਿਹਾ ਹੈ ਅਸਲ ਦੇ ਵਿੱਚ।
ਠੀਕ।
ਗੁਰਬਾਣੀ ਦੇ ਨਾਲੋਂ ਤੋੜ ਕੇ ਇਹਨਾਂ ਪਾਸਿਆਂ ਵਾਲੇ ਜਿਹੜਾ ਵਾ ਉਹ ਲਿਜਾਇਆ ਜਾ ਰਿਹਾ ਹੈ। ਚੁਪਹਿਰਾ, ਫਿਰ ਦੁਪਹਿਰਾ ਸ਼ੁਰੂ ਹੋ ਜਾਏਗਾ ਇਸ ਤੋਂ ਬਾਅਦ। ਇਸ ਤਰੀਕੇ ਨਾਲ ਨਵੀਆਂ ਨਵੀਆਂ ਚੀਜ਼ਾਂ ਜਿਹੜੀਆਂ ਨੇ ਇਹ ਸਿੱਖੀ ਦੇ ਵਿਹੜੇ ਦੇ ਵਿੱਚ ਸੁੱਟੀਆਂ ਜਾ ਰਹੀਆਂ ਨੇ।
ਅਸੀਂ ਇੱਥੇ ਹੀ ਥੋੜ੍ਹਾ ਜਿਹਾ ਸੰਕੋਚਦੇ ਹਾਂ, ਪਰ ਮੈਂ ਇੱਕ ਇਹਦੇ ਵਿੱਚ ਪੁਆਇੰਟ ਛੋਟਾ ਜਿਹਾ ਤੁਹਾਡੇ ਕੋਲ ਬਰੀਫ ਜਿਹਾ ਮੰਗਾਂਗਾ। ਦਰਬਾਰ ਸਾਹਿਬ ਵਿੱਚ ਮਾਘੀ ਵਾਲੇ ਦਿਨ ਇੱਕ ਅਰਦਾਸ ਕੀਤੀ ਜਾਂਦੀ ਹੈ ਕਿ ਜੀ ਅੱਜ ਤੋਂ ਕੀਰਤਨੀਆਂ ਕੋਲੋਂ ਬਸੰਤ ਰਾਗ ਸੁਣਨ ਦੀ ਇਜਾਜ਼ਤ ਦਿੱਤੀ ਜਾਏ, ਤੇ ਹੋਲੇ ਮਹੱਲੇ ਵਾਲੇ ਦਿਨ ਬਸੰਤ ਰਾਗ ਬੰਦ ਕਰ ਦਿੱਤਾ ਜਾਂਦਾ। ਤੇ ਨਾਲ ਹੀ ਉਹਦੇ ਵਿੱਚ ਇੰਪਲਾਈਡ ਉਹਨਾਂ ਨੇ ਕੀਤਾ ਕਿ ਮਾਝ ਰਾਗ ਪਹਿਲੇ ਬੰਦ ਕਰਤਾ ਜਾਂਦਾ, ਮਾਝ ਰਾਗ ਉਦੋਂ ਸ਼ੁਰੂ ਹੋ ਜਾਂਦਾ। ਕੀ ਇਹ ਰਾਗ ਜਿਹੜੇ ਹੈ ਜਾਂ ਇਹ ਮੰਤਰ ਵਿੱਚ ਕੈਟੇਗਰੀ ਗਿਣਾਂਗੇ ਕਿ ਇਹ ਪਾਰਟਿਕੂਲਰ ਟਾਈਮ ਦੇ ਵਿੱਚ ਹੀ ਪੜ੍ਹਨੇ ਆ ਤੇ ਉਹਦਾ ਫਲ ਮਿਲਣਾ ਜਾਂ ਨਹੀਂ? ਬਰੀਫਲੀ ਜਿਹਾ ਕਰੋ ਕਿਉਂਕਿ ਟਾਈਮ ਸਾਡਾ।
ਨਹੀਂ, ਇਹਦਾ ਫਲ ਦੇ ਨਾਲ ਸੰਬੰਧ ਨਹੀਂ ਹੈ ਵੀ ਜੇ ਆਹ ਰਾਗ ਤੁਸੀਂ ਜੀ ਇਸ ਦਿਨ ਗਾਓਗੇ ਤੇ ਇਹਦਾ ਫਲ ਜ਼ਿਆਦਾ ਜਾਂ ਕਿਸ ਤਰ੍ਹਾਂ। ਹਾਂ, ਇਹ ਜ਼ਰੂਰ ਹੈ ਕਿ ਰਾਗ ਜਿਹੜੇ ਕੁਛ ਰਾਗ ਨੇ ਉਹ ਰੁੱਤਾਂ ਨਾਲ ਸੰਬੰਧਿਤ ਨੇ, ਉਹਨਾਂ ਰੁੱਤਾਂ ਵਿੱਚ ਉਹ ਗਾਏ ਜਾਂਦੇ ਨੇ। ਜਿਵੇਂ ਬਸੰਤ ਰਾਗ ਜਿਹੜਾ ਹੈ, ਬਸੰਤ ਦੀ ਰੁੱਤ ਦਾ ਨਾ, ਉਹ ਤੁਸੀਂ ਬਾਰਾਂ ਮਹੀਨੇ ਗਾ ਸਕਦੇ ਹੋ।
ਪਰ ਕੀ ਉਹ ਕਦੀ ਵੀ ਨਹੀਂ ਗਾਇਆ ਜਾ ਸਕਦਾ? ਫਿਰ ਉਹ ਫਿਰ ਬਾਕੀ ਨਹੀਂ ਗਾਉਂਦੇ ਉਦੋਂ, ਉਸ ਟਾਈਮ ਦੇ ਦੌਰਾਨ ਉਹ ਬਾਕੀ ਬੰਦ ਕਰ ਦਿੰਦੇ।
ਹਾਂ ਹਾਂ ਇਹ ਇਸ ਚੀਜ਼ ਦਾ ਇੱਕ ਵਾਰੀ ਸਵਾਲ ਉੱਠਿਆ ਸੀ ਜਦੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ ਸਰਦਾਰ ਪਰਮਜੀਤ ਸਿੰਘ ਸਰਨਾ। ਉਹਨਾਂ ਨੇ ਇੱਕ ਰੂਲ ਬਣਾਇਆ ਕਿ ਜਿਹੜਾ ਆਨੰਦ ਕਾਰਜ ਆ ਬਾਰਾਂ ਵਜੇ ਤੋਂ ਪਹਿਲਾਂ ਹੋਣਾ ਚਾਹੀਦਾ। ਉਹਦੇ ਪਿੱਛੇ ਜਿੱਥੇ ਇੱਕ ਤੇ ਉਹ ਇਹ ਸੀ ਕਿ ਚਲੋ ਟਾਈਮ ਨਾਲ ਸਾਰਾ ਕਾਰਜ ਹੋਵੇਗਾ, ਨੰਬਰ ਦੋ ਤੇ ਇਹ ਸੀ ਉਹਦੇ ਵਿੱਚ ਕਿ ਜਿਹੜਾ ਸੂਹੀ ਰਾਗ ਹੈ ਇਹ ਬਾਰਾਂ ਵਜੇ ਤੋਂ ਪਹਿਲਾਂ ਗਾਉਣ ਦਾ ਇੱਕ ਟਾਈਮ ਜਿਹੜਾ ਸੀ ਨਿਰਧਾਰਤ ਕੀਤਾ ਗਿਆ ਸੀ, ਤੇ ਇਸ ਕਰਕੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਸੂਹੀ ਰਾਗ ਵਿੱਚ ਉਹ ਲਾਵਾਂ ਦਾ ਪਾਠ ਹੁੰਦਾ, ਇਹ ਗਾਇਨ ਕੀਤਾ ਜਾਏਗਾ। ਗੁਰਬਾਣੀ ਦਾ ਸੱਚ ਜਿਹੜਾ ਹੈ ਉਹ ਕਿਸੇ ਰੁੱਤ ਜਾਂ ਕਿਸੇ ਦਿਨ, ਕਿਸੇ ਸਮੇਂ, ਕਿਸੇ ਥਿਤ ਉਹਦਾ ਉਸ ਚੀਜ਼ ਦੀ ਬੰਦਿਸ਼ ਵਿੱਚ ਨਹੀਂ ਹੈ।
ਬਸ ਮੇਨ ਇੱਥੇ ਅਸੀਂ ਆਉਣਾ ਸੀ।
ਹਾਂਜੀ।
Thank you very much ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਅੱਜ ਇਹ ਦੇਖਿਆ ਕਿ ਅਸੀਂ ਜਿਹੜੇ ਗੁਰਬਾਣੀ ਹੈ ਉਹ ਮੰਤਰ ਨਹੀਂ ਹੈ, ਭਾਵੇਂ ਉਹਨੂੰ ਪਾਰਟਸ ਵਿੱਚ ਲਈਏ, ਭਾਵੇਂ ਉਹਨੂੰ ਕੰਪਲੀਟ ਵਿੱਚ ਲਈਏ। ਕਿ ਅਖੰਡ ਪਾਠਾਂ ਦੀ ਦੱਸਿਆ ਕਿ ਕਿੱਦਾਂ ਅਖੰਡ ਪਾਠ ਸ਼ੁਰੂ ਹੋਏ ਔਰ ਅਸੀਂ ਉਸ ਦੇ ਵਿੱਚ ਕਿੱਦਾਂ ਅਸੀਂ ਲੜੀਆਂ ਦੇ ਵਿੱਚ ਫਸ ਗਏ ਹਾਂ ਔਰ ਕਿੱਦਾਂ ਅਸੀਂ ਕਰਾਉਣੇ ਸ਼ੁਰੂ ਕਰਤੇ ਆ ਔਰ ਉਹਦਾ ਫਲ ਵੀ ਲੈਣਾ ਸ਼ੁਰੂ ਕਰਤਾ, ਉਹਦੀ ਕਾਜ਼ ਐਂਡ ਇਫੈਕਟ ਵੀ ਹੋ ਗਿਆ ਕਿ ਇਹ ਅਖੰਡ ਪਾਠ ਕਰਾਓ ਤੇ ਇਹ ਲਵੋ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਦੇਖਣ ਵਾਲਿਆਂ ਦਾ ਬਹੁਤ ਧੰਨਵਾਦ। ਜੇ ਇਹਨੂੰ ਤੁਸੀਂ ਚੰਗੀ ਲੱਗੇ, ਲਾਈਕ ਕਰੋ, ਸ਼ੇਅਰ ਕਰੋ ਤੇ ਹੋਰ ਜੇ ਕੁਐਸਚਨ ਹੈ ਪਲੀਜ਼ ਭੇਜੋ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।